ਇਹ ਅ, ਜਿਹੜੀ ਕਾਂਗਰਸ ਪਾਰਟੀ ਵੱਲੋਂ ਅ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ ਤਹਿਤ ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਪ੍ਰਧਾਨ ਅ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਅ, ਜਿਹੜਾ ਮੁਹਿੰਮ ਸ਼ੁਰੂ ਕੀਤੀ ਗਈ ਆ, ਉਹਦੇ ਤਹਿਤ ਸੁਲਤਾਨਪੁਰ ਲੋਧੀ ਬਲਾਕਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਸ਼ਾਲਾਪੁਰ ਕੇਐਸ ਫਾਰਮ ਵਿਖੇ ਪਰਸੋਂ ਨੂੰ ਸ਼ਨੀਵਾਰ ਪੰਜ ਤਰੀਕ ਸਾਢੇ ਦਸ ਵਜੇ ਰੱਖਿਆ ਗਿਆ ਆ, ਜਿਹਦੇ 'ਚ ਵਰਕਰਾਂ 'ਚ ਬੜਾ ਵੱਡਾ ਜੋਸ਼ ਆ। ਬੜੇ ਵੱਡੀ ਪੱਧਰ ਤੇ ਵਰਕਰ ਉਸ ਜਿਹੜੇ ਪ੍ਰੋਗਰਾਮ 'ਚ ਸ਼ਮੂਲੀਅਤ ਕਰਨਗੇ ਤੇ ਉਸ ਪ੍ਰੋਗਰਾਮ 'ਚ ਸਾਡੇ ਪ੍ਰਧਾਨ ਅ, ਜਿਹੜੇ ਮਾਨਯੋਗ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਸਾਡੇ ਜਿਹੜੇ ਸੀਐਲਪੀ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ, ਸੁਖਜਿੰਦਰ ਸਿੰਘ ਰੰਧਾਵਾ ਜੀ, ਅ, ਸਾਡੇ General Secretary All India Congress incharge Madhya Pradesh ਅ, ਰਾਜਸਥਾਨ ਤੇ ਸੁਖਪਾਲ ਸਿੰਘ ਖਹਿਰਾ ਜੀ ਜਿਹੜੇ ਸਾਡੇ ਕਿਸਾਨ ਸੈੱਲ ਪੂਰੇ ਇੰਡੀਆ ਦੇ ਪ੍ਰਧਾਨ ਆ ਤੇ ਹੋਰ ਵੀ ਬਹੁਤ ਸਾਰੇ ਜਿਹੜੇ M L A, ex M L A, M P, ex M P ਤੇ ਸਾਰੇ ਲੀਡਰ ਆ ਰਹੇ ਆ। ਉਹਦੇ ਸੰਬੰਧ ਦੇ ਵਿੱਚ ਕੇਐਸ ਫਾਰਮ ਪ੍ਰੋਗਰਾਮ ਰੱਖਿਆ ਤੇ ਮੈਂ ਤੁਹਾਡੇ ਜ਼ਰੀਏ ਵੀ ਸਾਰਿਆਂ ਨੂੰ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਉਹਦੇ ਵਿੱਚ ਪਹੁੰਚਣ ਤੇ ਪਹੁੰਚ ਕੇ ਆਪਣੇ ਲੀਡਰਾਂ ਦੀਆਂ ਜਿਹੜੀਆਂ ਅ, ਅ, ਜਿਹੜੇ ਲੀਡਰਾਂ ਦਾ ਹੌਸਲਾ ਵੀ ਵੱਧਦਾ ਇਹਦੇ ਨਾਲ, ਜਦੋਂ ਜ਼ਿਆਦਾ ਵਰਕਰਾਂ ਦਾ ਸ਼ਮੂਲੀਅਤ ਹੁੰਦੀ ਆ ਔਰ ਵਰਕਰਾਂ ਨੂੰ ਵੀ ਜਿਹੜੀਆਂ ਲੀਡਰਾਂ ਦੀ ਜਿਹੜੀਆਂ ਹਦਾਇਤਾਂ, ਲੀਡਰਾਂ ਦੇ ਜਿਹੜੇ ਅ, ਜੋ ਉਹ- ਉਹਦੇ ਵਿੱਚ ਸਪੀਚ ਕਰਨਗੇ, ਜੋ ਬੋਲਣਗੇ, ਜੋ ਪਾਰਟੀ ਦਾ ਅਗਲਾ ਅ, ਅ, ਪ੍ਰੋਗਰਾਮ ਆ ਉਹ ਲਾਗੂ ਕਰਨਗੇ, ਉਹ ਘਰ ਘਰ ਪਹੁੰਚਾਉਣਗੇ ਵਰਕਰ।
ਇਹ ਸਤਾਈ ਦੀ ਤਿਆਰੀ ਵਜੋਂ ਵੀ ਦੇਖੀ ਜਾ ਰਹੀ ਹੈ ਜੀ?
ਬਿਲਕੁਲ, ਇਹ ਪਾਰਟੀ ਦੀ ਹੁਣ ਤਿਆਰੀ ਸਤਾਈ ਤੇ ਆ ਗਈ ਆ, ਅ, ਪੱਚੀ ਲੰਘ ਗਈ ਹਿਸਾਬ ਨਾਲ, ਅ, ਇੱਕ ਸਾਲ ਰਹਿ ਗਿਆ ਉਹਦੇ ਵਿੱਚ। ਤੇ ਜਿਹੜਾ ਪਾਰਟੀ ਤਿਆਰੀਆਂ ਆਪਣੀਆਂ ਕਰਨ ਦੇ ਵਿੱਚ ਅ, ਜਿਹੜੇ ਪ੍ਰੋਗਰਾਮ ਆ ਕੋਈ ਨਾ ਕੋਈ ਲਾਂਚ ਕਰਦੇ ਆ ਔਰ ਤਿਆਰੀ ਆ ਪਾਰਟੀ, ਕਾਂਗਰਸ ਪਾਰਟੀ ਜਿਹੜੀ ਆ ਉਹ ਵੱਡੇ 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 ਪੱਧਰ ਤੇ ਕਰ ਰਹੀ ਹੈ।
ਤਾਂ ਏਜੰਡਾ ਕੀ ਹੈ ਮੇਨ ਰੈਲੀ ਦਾ?
ਏਜੰਡਾ ਇਹਦਾ ਵੀ ਬਲਾਕਾਂ ਤੱਕ ਜਿਹੜਾ ਜਾਣਾ, ਬਲਾਕਾਂ ਤੋਂ ਅਗਾਂਹ ਜਿਹੜਾ ਬੂਥਾਂ ਤੱਕ ਜਾਣਾ ਤੇ ਉੱਥੇ ਵਰਕਰ ਨੂੰ ਆਪਣੇ ਨੂੰ ਤਕੜਾ ਕਰਨਾ ਤੇ ਜਿਹੜੇ ਬੂਥ ਵਾਈਜ਼ ਜਿਹੜੇ ਬੰਦੇ ਆ ਉਹਨਾਂ ਨੂੰ ਆਪਣੀ ਪਾਰਟੀ ਦਾ ਪ੍ਰੋਗਰਾਮ ਦੇਣਾ ਤੇ ਉਹ ਬੂਥ ਤੇ ਲੈ ਕੇ ਘਰ ਘਰ ਜਿਹੜਾ ਪ੍ਰੋਗਰਾਮ ਪਹੁੰਚਾਉਣਗੇ।
ਤਾਂ ਬਾਈ ਤੋਂ ਬਾਅਦ ਤੁਹਾਡੀ ਵੀ ਇੱਕ ਸਿਆਸੀ ਪਰਖ ਆ ਨਵੇਂ ਸਿਰੇ, ਤਾਂ ਇਹਦੇ ਲਈ ਕਿੱਦਾਂ ਤੁਸੀਂ ਪਹੁੰਚ ਕਰ ਰਹੇ ਹੋ ਵਰਕਰ?
ਦੇਖੋ, ਵਰਕਰਾਂ ਦੇ ਨਾਲ ਪੂਰਾ ਰਾਬਤਾ ਜਿਹੜਾ ਹੈਗਾ ਸਾਰਿਆਂ ਨਾਲ ਔਰ ਵਰਕਰ ਉਦੋਂ ਤੁਹਾਨੂੰ ਪਤਾ ਲੱਗ ਹੀ ਜਾਣਾ, ਵਰਕਰ ਜਿਹੜੇ ਆ ਵੱਧ ਤੋਂ ਵੱਧ ਸ਼ਮੂਲੀਅਤ ਕਰਨਗੇ ਅ, ਜਿਹੜਾ ਅ, ਪਾਰਟੀ ਦੀ ਇਸ ਪ੍ਰੋਗਰਾਮ ਦੇ ਵਿੱਚ। ਤੇ ਵਰਕਰ ਜਿਹੜੇ ਕਾਂਗਰਸ ਪਾਰਟੀ ਦਾ ਜਿਹੜਾ ਇਹ ਗੜ੍ਹ ਬਣਾ ਦਿੱਤਾ ਸੀਗਾ ਤੇ ਚਲੋ ਹਾਰਨ ਜਿੱਤਣ ਬਣਿਆ ਆ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਦਸ ਸਾਲ ਲਗਾਤਾਰ ਅ, ਮੈਨੂੰ ਲੋਕਾਂ ਨੇ ਜਿਤਾਇਆ ਤੇ ਫਿਰ ਕੀ ਗੱਲ ਆ, ਜੇ ਵੱਡੇ ਵੱਡੇ ਹਾਰ ਗਿਆ ਉੱਥੇ ਹਾਰਨ ਦਾ ਤਾਂ ਕੋਈ ਨਹੀਂ, ਗਾਂਹ ਫਿਰ ਲੜਾਈ ਜਿਹੜੀ ਆ ਉਹ ਪਾਰਟੀ ਵੱਲੋਂ ਲੜਾਂਗੇ ਤੇ ਜਿੱਤਾਂਗੇ।
ਕੋਈ ਮੈਸੇਜ ਲੋਕਾਂ ਵਾਸਤੇ?
ਲੋਕਾਂ ਲਈ ਇਹੀ ਮੈਸੇਜ ਆ ਵੀ ਅ, ਸ਼ਨੀਵਾਰ ਨੂੰ ਪੰਜ ਤਰੀਕ ਨੂੰ ਸਾਢੇ ਦਸ ਵਜੇ ਸ਼ਾਲਾਪੁਰ ਕੇ ਐਸ ਫਾਰਮ 'ਚ ਵੱਧ ਤੋਂ ਵੱਧ ਪਹੁੰਚੋ ਤੇ ਪਹੁੰਚ ਕੇ ਆਪਾਂ ਆਪਣੇ ਲੀਡਰਾਂ ਦਾ ਜਿਹੜਾ ਉਹਨਾਂ ਦੇ ਵਿਚਾਰ ਸੁਣੀਏ ਤੇ ਮੈਸੇਜ ਜਿਹੜਾ ਘਰ ਘਰ ਪਹੁੰਚਾਈਏ।